ਜੈ ਹਿੰਦ ਦੋਸਤੋ, ਇੱਕ ਵਾਰ ਫਿਰ ਤੁਹਾਡਾ ਸਵਾਗਤ ਹੈ ਜੀ ਇੱਕ ਨਵੀਂ ਹੋਰ ਜਾਣਕਾਰੀ ਲੈ ਕੇ। ਤੇ ਮੈਂ ਤਕਰੀਬਨ, ਤੁਹਾਨੂੰ ਪਤਾ ਹੀ ਹੈ, ਚਾਰ ਪੰਜ ਸਾਲ ਤੋਂ ਸਾਬਕਾ ਸੈਨਿਕ ਵੈਲਫੇਅਰ ਸੁਸਾਇਟੀ ਦੇ ਵਿੱਚ ਕੰਮ ਕਰ ਰਿਹਾ ਤੇ ਕਾਫੀ ਸਮੱਸਿਆਵਾਂ ਆਉਂਦੀਆਂ ਨੇ ਆਪਣੇ EX-SERVICEMEN ਕੋਲੇ, ਖਾਸ ਕਰਕੇ ਲਾਈਫ ਸਰਟੀਫਿਕੇਟ ਦੀ। ਮੈਂ ਵੀ ਹਰ ਰੋਜ਼ ਮੇਰੇ ਕੋਲੇ ਘੱਟੋ ਘੱਟ ਵੀਹ ਪੱਚੀ ਫੋਨ ਆ ਜਾਂਦੇ ਨੇ, ਸਰ ਮੈਂ ਲਾਈਫ ਸਰਟੀਫਿਕੇਟ ਕਦੋਂ ਕਰਨਾ? ਤੇ ਕੁਛ ਬੰਦਿਆਂ ਨੇ ਸਾਰਿਆਂ ਨੂੰ ਵਹਿਮ ਪਾ ਰੱਖਿਆ ਲੈ ਵੀ ਸਾਰਿਆਂ ਨੇ ਨਵੰਬਰ ਜਾਂ ਦਸੰਬਰ ਮਹੀਨੇ ਦੇ ਵਿੱਚ ਲਾਈਫ ਸਰਟੀਫਿਕੇਟ ਕਰਾਉਣਾ ਜ਼ਰੂਰੀ ਹੈ। ਵੀਰੇ, ਜਦੋਂ ਆਪਣੀ ਸੀਪੀਸੀ ਚੰਡੀਗੜ੍ਹ ਦੇ ਥਰੂ ਪੈਨਸ਼ਨ ਆਉਂਦੀ ਸੀ ਜਾਂ ਜਿਨ੍ਹਾਂ ਦੇ ਪੀਐਨਬੀ ਲੁਧਿਆਣਾ ਦੇ ਤਰਫੋਂ ਪੈਨਸ਼ਨ ਆਉਂਦੀ ਹੈ, ਉਦੋਂ ਆਪਾਂ ਨਵੰਬਰ ਜਾਂ ਦਸੰਬਰ ਮਹੀਨੇ ਵਿੱਚ ਲਾਈਫ ਸਰਟੀਫਿਕੇਟ ਬੈਂਕ ਦੇ ਵਿੱਚ ਦਿੰਦੇ ਹੁੰਦੇ ਸੀ। ਉਦੋਂ ਬਾਅਦ ਸੀਪੀਸੀ ਤੋਂ ਪੈਨਸ਼ਨ ਆਉਣੀ ਬੰਦ ਹੋ ਗਈ ਤੇ ਹੁਣ ਆਪਣੀ ਪੈਨਸ਼ਨ ਮਾਈਗ੍ਰੇਸ਼ਨ ਹੋ ਗਈ ਸਪਰਸ਼ ਦੇ ਵਿੱਚ ਪੀਸੀਡੀ ਇਲਾਹਾਬਾਦ ਤੋਂ। ਤੇ ਉਹਦੇ ਵਿੱਚ ਆਪਸ਼ਨ ਇਹ ਦਿੱਤਾ ਹੋਇਆ ਵੀ ਜਦੋਂ ਵੀ ਤੁਸੀਂ ਕਿਸੇ ਵੀ ਸਾਲ ਦੇ ਵਿੱਚ ਇੱਕ ਦਿਨ ਚੁਣ ਲਓ ਜਾਂ ਮੰਥ ਚੁਣ ਲਓ, ਜਿਹਦੇ ਵਿੱਚ ਤੁਸੀਂ ਲੈ ਵੀ ਹਰ ਸਾਲ ਉਸੇ ਮਹੀਨੇ ਵਿੱਚ ਲਾਈਫ ਸਰਟੀਫਿਕੇਟ ਕਰਾਉਣਾ ਜ਼ਰੂਰੀ ਹੈ। ਅੱਧੇ ਬੰਦਿਆਂ ਨੂੰ ਯਾਦ ਨਹੀਂ ਰਹਿੰਦਾ ਤੇ ਕਈ ਬੰਦੇ ਫਰਵਰੀ ਮਹੀਨੇ ਦੇ ਵਿੱਚ ਜਾਂ ਜਨਵਰੀ ਮਹੀਨੇ ਵਿੱਚ ਜਾਂ ਮਾਰਚ ਅਪ੍ਰੈਲ ਤੱਕ ਵੀ ਮੇਰੇ ਕੋਲੇ ਕਾਫੀ ਬੰਦੇ ਆਏ ਨੇ ਜਿਨ੍ਹਾਂ ਦਾ ਲਾਈਫ ਸਰਟੀਫਿਕੇਟ ਮਾਰਚ ਅਪ੍ਰੈਲ ਦੇ ਵਿੱਚ ਡਿਊ ਸੀ, ਪਰ ਉਹ ਘਰੋਂ ਚਾਲੀ ਪੰਜਾਹ ਕਿਲੋਮੀਟਰ ਚੱਲ ਕੇ ਮੇਰੇ ਕੋਲੇ ਆ ਗਏ। ਚਲੋ ਮੈਨੇ ਕਰਨਾ ਪਿਆ ਕਿਉਂਕਿ ਇਹ ਦਫ਼ਤਰ ਵਿੱਚ ਆ ਗਏ ਤੇ ਬੰਦੇ ਨੂੰ ਵਾਪਸ ਨਹੀਂ ਕਰ ਸਕਦੇ ਤੇ ਸੋਚਦੇ ਨੇ ਵੀ ਚਾਲੀ ਪੰਜਾਹ ਕਿਲੋਮੀਟਰ ਫਿਰ ਕੋਈ ਬਜ਼ੁਰਗ ਬੰਦਾ ਚੱਲ ਕੇ ਆਊਗਾ ਤੇ ਇਹਦਾ ਹੁਣੇ ਕਰਕੇ ਤੋਰ ਦਈਏ। ਤੇ ਮੈਂ ਤੁਹਾਡੇ ਕੋਲੇ ਸਾਹਮਣੇ ਇੱਕ ਛੋਟਾ ਜਿਹਾ ਆਪਸ਼ਨ ਦੱਸਣ ਲੱਗਾ। ਜਿਹੜਾ ਵੀ ਤੁਸੀਂ ਪਿਛਲੇ ਸਾਲ ਜਿਹੜੇ ਮਹੀਨੇ ਵਿੱਚ ਤੁਸੀਂ ਆਪਣਾ ਲਾਈਫ ਸਰਟੀਫਿਕੇਟ ਕਰਾਇਆ ਸੀ, ਉਸੇ ਮਹੀਨੇ ਵਿੱਚ ਹੀ ਲਾਈਫ ਸਰਟੀਫਿਕੇਟ ਕਰਵਾਓ। ਤੁਹਾਡੀ ਕਦੇ ਵੀ ਪੈਨਸ਼ਨ ਬੰਦ ਨਹੀਂ ਹੋਊਗੀ। ਤੁਸੀਂ ਇਹ ਨਾ ਸੋਚੋ ਲਈ ਨਵੰਬਰ ਦਸੰਬਰ 'ਚ ਨਹੀਂ ਕਰਾਇਆ ਜਾਂ ਕਿਸੇ ਨੇ ਗਰੁੱਪਾਂ ਵਿੱਚ ਮੈਸੇਜ ਪਾਤਾ ਜੀ ਲਾਈਫ ਸਰਟੀਫਿਕੇਟ ਕਰਾਉਣਾ ਜ਼ਰੂਰੀ ਹੈ ਨਵੰਬਰ ਜਾਂ ਦਸੰਬਰ ਮਹੀਨੇ ਵਿੱਚ। ਬਿਲਕੁਲ ਗਲਤ ਗਾਈਡੈਂਸ ਦੇ ਰਹੇ ਨੇ ਜੋ ਵੀ ਤੁਹਾਨੂੰ ਕਹਿ ਰਿਹਾ ਇਹ ਲੈ ਵੀ ਨਵੰਬਰ ਜਾਂ ਦਸੰਬਰ ਵਿੱਚ ਲਾਈਫ ਸਰਟੀਫਿਕੇਟ ਕਰਾਓ, ਨਹੀਂ ਤਾਂ ਪੈਨਸ਼ਨ ਬੰਦ ਹੋ ਜੂ। ਬਿਲਕੁਲ ਨਹੀਂ ਬੰਦ ਹੁੰਦੀ। ਜਿੱਦਾਂ ਮੈਂ ਹੁਣ ਹੈ, ਮੈਂ ਫਰਵਰੀ ਮਹੀਨੇ ਵਿੱਚ ਲਾਈਫ ਸਰਟੀਫਿਕੇਟ ਆਪਣਾ ਕਰਦਾ ਹਮੇਸ਼ਾ। ਵੈਸੇ ਰਿਟਾਇਰਮੈਂਟ ਮੈਂ ਅਕਤੂਬਰ ਮਹੀਨੇ ਦਾ ਹੈਗਾ। ਜਦੋਂ ਮੇਰੀ ਬੈਂਕ 'ਚ ਪੈਨਸ਼ਨ ਆਉਂਦੀ ਸੀ, ਉਦੋਂ ਮੈਂ ਨਵੰਬਰ ਮਹੀਨੇ 'ਚ ਕਰਾਉਂਦਾ ਹੁੰਦਾ ਸੀ, ਪਰ ਜਦੋਂ ਦਾ ਸਪਰਸ਼ ਦੇ ਵਿੱਚ ਮਾਈਗ੍ਰੇਸ਼ਨ ਹੋਈ ਹੈ, ਮੇਰਾ ਜਨਵਰੀ 'ਚ ਮਾਈਗ੍ਰੇਸ਼ਨ ਹੋਇਆ, ਮੈਂ ਫਰਵਰੀ 'ਚ ਲਾਈਫ ਸਰਟੀਫਿਕੇਟ ਕਰਾਤਾ ਸੀ ਤੇ ਇਸ ਲਈ ਮੈਂ ਹਰ ਸਾਲ ਫਰਵਰੀ ਮਹੀਨੇ 'ਚ ਹੀ ਆਪਣਾ ਲਾਈਫ ਸਰਟੀਫਿਕੇਟ ਕਰਦਾ। ਇਹ ਆਪਾਂ ਯਾਦ ਕਿੱਦਾਂ ਰੱਖ ਸਕਦੇ ਹਾਂ? ਜ਼ਿਆਦਾਤਰ ਤਾਂ ਆਪਣੇ ਜਿਹੜੇ ਬਜ਼ੁਰਗ ਬੰਦੇ ਨੇ ਜਾਂ ਵਿਡੋ ਭੈਣਾਂ ਨੇ ਜਾਂ ਵੀਰ ਨਾਰੀਆਂ ਨੇ, ਉਹਨਾਂ ਨੂੰ ਤਕਰੀਬਨ ਯਾਦ ਨਹੀਂ ਰਹਿੰਦਾ ਲੈ ਵੀ ਅਸੀਂ ਲਾਈਫ ਸਰਟੀਫਿਕੇਟ ਕਦੋਂ ਕਰਾਉਣਾ। ਸਭ ਤੋਂ ਬੈਸਟ ਆਪਸ਼ਨ ਹੈ, ਤੁਸੀਂ ਆਪਣੀ ਡੇਟ ਆਫ ਬਰਥ the month ਕੋਈ ਵੀ ਚੁਣ ਲਓ। ਜਿੱਦਾਂ ਤੁਹਾਡੀ ਡੇਟ ਆਫ ਬਰਥ ਹੈ ਇਕੱਤੀ ਮਾਰਚ ਡੇਟ ਆਫ ਬਰਥ ਹੈ ਜਾਂ ਮਾਰਚ ਮਹੀਨੇ ਦੀ ਕੋਈ ਵੀ ਡੇਟ ਆਫ ਬਰਥ ਮੰਨ ਲਓ। ਤੁਸੀਂ ਹਰ ਸਾਲ ਬਈ ਇੱਕ ਰੂਲ ਅਪਣਾ ਲਓ, ਲੈ ਵੀ ਤੁਸੀਂ ਹਰ ਸਾਲ ਮਾਰਚ ਮਹੀਨੇ ਵਿੱਚ ਆਪਣੀ ਡੇਟ ਆਫ ਬਰਥ ਵਾਲੇ ਮਹੀਨੇ ਵਿੱਚ ਹੀ ਲਾਈਫ ਸਰਟੀਫਿਕੇਟ ਕਰਾਉਣਾ। ਜੇ ਤੁਹਾਨੂੰ ਬਰਥ ਡੇਟ ਵੀ ਯਾਦ ਨਹੀਂ ਰਹਿੰਦੀ ਤੇ ਤੁਸੀਂ ਡੇਟ ਆਫ ਐਨਰੋਲਮੈਂਟ, ਜਿਹੜੇ ਆ ਸਾਡੇ EX-SERVICEMEN ਵੀਰ ਵੀਰ ਨੇ, ਡੇਟ ਆਫ ਐਨਰੋਲਮੈਂਟ ਵਾਲੇ ਮਹੀਨੇ 'ਚ ਤੁਸੀਂ ਕਰਾ ਲਓ, ਜਦੋਂ ਤੁਸੀਂ ਸੈਨਾ ਵਿੱਚ ਭਰਤੀ ਹੋਏ ਸੀ। ਇਹ ਦੋ ਚੀਜ਼ਾਂ ਇਸ ਲਈ ਮੈਂ ਤੁਹਾਨੂੰ ਦੱਸ ਰਿਹਾ, ਇਹ ਦੋ ਚੀਜ਼ਾਂ ਤਕਰੀਬਨ ਸਾਰਿਆਂ ਹੀ ਆਪਣੇ ਸੈਨਿਕਾਂ ਨੂੰ ਪਤਾ ਹੁੰਦਾ, ਲੈ ਵੀ ਮੇਰੀ ਬਰਥ ਡੇਟ ਕਿਹੜੇ ਮਹੀਨੇ ਦੀ ਹੈ ਅਤੇ ਮੈਂ ਸੈਨਾ ਵਿੱਚ ਭਰਤੀ ਕਦੋਂ ਹੋਇਆ ਸੀ। ਹਾਂ, ਜਿਹੜੇ ਸਾਡੇ ਬਜ਼ੁਰਗ EX-SERVICEMEN ਨੇ, ਉਹਨਾਂ ਨੂੰ ਨਹੀਂ ਯਾਦ ਰਹਿੰਦਾ ਅਤੇ ਉਹ ਆਪਣੀ ਡੇਟ ਆਫ ਬਰਥ ਦਾ ਮਹੀਨਾ ਚੁਣ ਲੈਣ ਅਤੇ ਉਸੇ ਮਹੀਨੇ ਵਿੱਚ ਹੀ ਲਾਈਫ ਸਰਟੀਫਿਕੇਟ ਆਪਣਾ ਕਰਾਉਂਦੇ ਰਹਿਣ, ਜਾਂ ਡੇਟ ਆਫ ਐਨਰੋਲਮੈਂਟ ਚੁਣ ਲਓ, ਜਾਂ ਤੁਸੀਂ ਡੇਟ ਆਫ ਐਨਰੋਲਮੈਂਟ ਦੇ ਦਿਨ ਹੀ ਆਪਣਾ ਲਾਈਫ ਸਰਟੀਫਿਕੇਟ ਕਰਾਉਂਦੇ ਰਹੋ। ਇਹ ਮੈਂ ਲਾਈਫ ਸਰਟੀਫਿਕੇਟ ਵਾਸਤੇ ਖਾਸ ਜਾਣਕਾਰੀ ਲੈ ਕੇ ਆਇਆ ਸੀ, ਕਿਉਂਕਿ ਕਾਫੀ ਬੰਦੇ ਮੇਰੇ ਕੋਲ ਆ ਰਹੇ ਨੇ, ਪਰੇਸ਼ਾਨ ਹੋ ਰਹੇ ਨੇ, ਜਿਨ੍ਹਾਂ ਦਾ ਲਾਈਫ ਸਰਟੀਫਿਕੇਟ ਜਿਹੜਾ ਅਪ੍ਰੈਲ ਜਾਂ ਮਈ ਮਹੀਨੇ ਵਿੱਚ ਡਿਊ ਹੈ ਜਾਂ ਮਾਰਚ ਮਹੀਨੇ ਵਿੱਚ ਡਿਊ ਹੈ, ਪਰ ਉਹ ਕਿਸੇ ਦੀ YouTube 'ਤੇ ਵੀਡੀਓ ਸੁਣ ਕੇ ਜਾਂ ਕਿਸੇ ਦਾ ਮੈਸੇਜ ਸੁਣ ਕੇ, ਲੈ ਵੀ ਤੁਹਾਡੀ ਪੈਨਸ਼ਨ ਬੰਦ ਹੋ ਜੂਗੀ, ਉਹ ਸਾਰਾ ਦਿਨ ਆਫਿਸ ਦੇ ਵਿੱਚ ਭੀੜ ਲੱਗੀ ਰਹਿੰਦੀ ਹੈ। ਲੈ ਵੀ ਮੈਂ ਇਹ ਸਿਸਟਮ ਨਹੀਂ ਕਰਦਾ, ਲੈ ਵੀ ਇਹ ਪੈਸੇ ਕਮਾਉਣ ਦਾ ਕੋਈ ਜ਼ਰੀਆ ਨਹੀਂ ਹੈ, ਇਹ ਸਿਰਫ ਲੋਕਾਂ ਦੀ ਭਲਾਈ ਵਾਸਤੇ ਆਪਾਂ ਸੁਸਾਇਟੀਆਂ ਖੋਲ੍ਹੀਆਂ ਹੋਈਆਂ ਨੇ। ਇਸ ਲਈ ਮੈਂ ਤੁਹਾਨੂੰ ਸਹੀ ਗਾਈਡੈਂਸ ਦੇ ਰਿਹਾ। ਤੁਸੀਂ ਜਦੋਂ ਆਪਣਾ ਲਾਈਫ ਸਰਟੀਫਿਕੇਟ ਕਰਾਉਣਾ, ਜਿਹੜੇ ਸਾਲ ਜਿਸ ਮਹੀਨੇ ਵਿੱਚ ਕਰਾਉਂਦੇ ਹੋ, ਉਸੇ ਮਹੀਨੇ ਵਿੱਚ ਕਰਾਓ। ਜੇ ਤੁਹਾਨੂੰ ਯਾਦ ਨਹੀਂ ਰਹਿੰਦਾ ਤਾਂ ਤੁਹਾਨੂੰ ਦੋ ਆਪਸ਼ਨ ਦੱਸਤੇ ਹੈ, ਡੇਟ ਆਫ ਬਰਥ ਜਾਂ ਡੇਟ ਆਫ ਐਨਰੋਲਮੈਂਟ, ਜਦੋਂ ਤੁਸੀਂ ਭਰਤੀ ਹੋਏ ਸੀ। ਇਹ ਦੋ ਚੀਜ਼ਾਂ ਤੁਸੀਂ ਮੰਨ ਕੇ ਚੱਲੋ ਅਤੇ ਹਰ ਸਾਲ ਉਸੇ ਮਹੀਨੇ ਵਿੱਚ ਹੀ ਕਰਾਉਂਦੇ ਰਹੋ। ਅਤੇ ਇਹ ਛੋਟੀ ਜਿਹੀ ਬੇਨਤੀ ਲੈ ਕੇ ਮੈਂ ਤੁਹਾਡੇ ਕੋਲ ਹਾਜ਼ਰ ਹੋਇਆ ਸੀ, ਅਤੇ ਜੇ ਤੁਹਾਨੂੰ ਇਹ ਜਾਣਕਾਰੀ ਪਸੰਦ ਆਵੇ ਤਾਂ ਆਪਣੇ ਜ਼ਿਆਦਾ ਤੋਂ ਜ਼ਿਆਦਾ EX-SERVICEMENਾਂ ਨੂੰ ਸ਼ੇਅਰ ਕਰਿਆ ਕਰੋ, ਕਿਉਂਕਿ ਉਹਨਾਂ ਨੂੰ ਵੀ ਪਤਾ ਲੱਗੇ ਲੈ ਵੀ ਅਸੀਂ ਲਾਈਫ ਸਰਟੀਫਿਕੇਟ ਕਦੋਂ ਕਰਾਉਣਾ ਅਤੇ ਕਦੋਂ ਡਿਊ ਹੈ ਸਾਡਾ। ਇਹ ਕੋਈ ਜ਼ਰੂਰੀ ਨਹੀਂ ਹੈ ਲੈ ਵੀ ਨਵੰਬਰ ਮਹੀਨੇ ਵਿੱਚ ਜਾਂ ਦਸੰਬਰ ਮਹੀਨੇ ਵਿੱਚ ਕਰਾਉਣਾ ਹੈ। ਮੈਂ ਹੁਣ ਦੇਖ ਰਿਹਾ ਇਸ ਮਹੀਨੇ ਵਿੱਚ ਲੈ ਵੀ ਇੰਨਾ ਹੋ ਰਿਹਾ ਵੀ EX-SERVICEMEN ਬਹੁਤ ਜ਼ਿਆਦਾ ਆ ਰਹੇ ਨੇ, ਮੇਰਾ ਲਾਈਫ ਸਰਟੀਫਿਕੇਟ ਜੀ ਇੱਦਾਂ ਮੈਂ ਵੀਡੀਓ ਦੇਖ ਕੇ ਆ ਰਿਹਾ, ਉਹ ਕਹਿੰਦੇ ਨਵੰਬਰ ਮਹੀਨੇ 'ਚ ਕਰਾਉਣਾ ਜਾਂ ਦਸੰਬਰ 'ਚ ਪੈਨਸ਼ਨ ਬੰਦ ਹੋ ਜਾਊਗੀ। ਜਦੋਂ ਸਾਈਟ 'ਤੇ ਖੋਲ੍ਹ ਕੇ ਦੇਖਦਾ, ਉਹਨਾਂ ਵਿੱਚ ਡੇਟ ਉਹਨਾਂ ਦੀ ਡਿਊ ਡੇਟ ਹੁੰਦੀ ਹੈ ਮਾਰਚ ਅਪ੍ਰੈਲ ਵਗੈਰਾ ਦੀ ਹੁੰਦੀ ਹੈ। ਅਤੇ ਇਹ ਚੀਜ਼ਾਂ ਤੁਸੀਂ ਆਪਣੀਆਂ ਚੈੱਕ ਕਰੋ, ਐਵੇਂ ਬੇਫਾਲਤੂ ਦੇ ਵਿੱਚ ਖੱਜਲ ਖਰਾਬ ਨਾ ਹੋ। ਅਤੇ ਜਿਹੜਾ ਵੀ ਆਪਣਾ ਲਾਈਫ ਸਰਟੀਫਿਕੇਟ ਆ, ਉਹਨੂੰ ਪੱਕਾ ਧਿਆਨ ਰੱਖੋ ਲਈ ਮੈਂ ਕਦੋਂ ਕਰਾਇਆ ਸੀ ਔਰ ਕਦੋਂ ਕਰਾਉਣਾ ਹੈਗਾ, ਉਸੇ ਟਾਈਮ 'ਤੇ ਹੀ ਫਿਕਸ ਡੇਟ 'ਤੇ ਕਰਾਓ। ਹਾਂਜੀ, ਦੂਸਰੀ ਕਾਰਵਾਈ ਮੈਂ ਤੁਹਾਡਾ D S P pension gold account ਬਾਰੇ ਜਾਣਕਾਰੀ ਲੈ ਕੇ ਆਇਆ ਸੀਗਾ।
ਕਈ ਬੰਦਿਆਂ ਨੂੰ ਬਹੁਤ ਜ਼ਿਆਦਾ ਲੋਸ ਹੋ ਰਿਹਾ। ਲੋਸ ਕੀ ਹੋ ਰਿਹਾ? ਜਾਂ ਤਾਂ ਆਪਣੇ ਜਾਣਕਾਰੀ ਹੈ ਨਹੀਂ ਗੀ, ਜੇ ਜਾਣਕਾਰੀ ਹੈਗੀ ਤਦ ਵੀ ਆਪਾਂ ਕੀ ਕਹਿੰਦੇ, ਅਣਗਹਿਲੀ ਕਰ ਦਿੰਦੇ ਹਾਂ, ਕਹਿੰਦੇ ਛੱਡ ਪਰੇ ਯਾਰ, ਹਜੇ ਕੀ ਹੋਣ ਲੱਗਾ। ਇਹ ਸਾਨੂੰ ਤਕਰੀਬਨ ਮੈਨੂੰ ਚਾਰ ਪੰਜ ਸਾਲ ਹੋ ਗਏ ਇਸ ਚੀਜ਼ਾਂ 'ਤੇ ਕੰਮ ਕਰਦੇ ਹੋਏ। ਜਦੋਂ ਪੈਨਸ਼ਨ ਦੀ ਡੈਥ ਹੋ ਜਾਂਦੀ ਹੈ, ਉਦੋਂ ਫੈਮਿਲੀ ਨੂੰ ਜਦੋਂ ਜਿੰਨੀਆਂ ਪ੍ਰੋਬਲਮ ਆਉਂਦੀਆਂ, ਉਹ ਸਾਨੂੰ ਪਤਾ ਲੱਗ ਕਿੰਨੀਆਂ ਪ੍ਰੋਬਲਮ ਆਉਂਦੀਆਂ ਨੇ। ਕਿਸੇ ਦੀ ਪੈਨਸ਼ਨ ਨਹੀਂ ਲੱਗਦੀ। ਜੇ D S P pension gold account ਤੁਸੀਂ ਨਹੀਂ ਕਰਾ ਰੱਖਿਆ, ਤੁਸੀਂ ਐਕਸੀਡੈਂਟ ਦੇ ਕਾਰਨ, ਪਰਮਾਤਮਾ ਨਾ ਕਰੇ, ਕਿਸੇ ਦੀ ਡੈਥ ਹੋ ਜੇ, ਅਤੇ ਜਿਹੜਾ ਬੈਨੀਫਿਟ ਬੈਂਕ ਦਿੰਦਾ, ਜਿਹੜਾ ਐਮ ਓ ਜੀ ਵਿੱਚ ਸਾਈਨ ਹੋਇਆ ਹੋਇਆ, ਹਾਂ ਬਈ ਪੰਜਾਹ ਲੱਖ ਜਾਂ ਇੱਕ ਕਰੋੜ ਰੁਪਇਆ ਜਿਹੜਾ ਬੈਂਕ ਤੋਂ ਮਿਲਦਾ ਹੈਗਾ ਐਕਸੀਡੈਂਟਲ ਬੀਮਾ ਸਾਡਾ, ਉਹ ਬੀਮਾ ਪੂਰਾ ਲੋਸ ਹੋ ਜਾਂਦਾ, ਕਿਉਂਕਿ ਗੌਰਮੈਂਟ ਤਾਂ ਨਾ ਦੇਣ ਦੇ ਬਹਾਨੇ ਲੱਭਦੀ ਰਹਿੰਦੀ ਹੈ। ਬਹਾਨੇ ਤਾਂ ਉਹਨਾਂ ਨੂੰ ਸਹੀ ਹੈਗੇ ਆ। ਤੁਸੀਂ ਆਪਣਾ D S P pension gold account ਕਰਾਇਆ ਨਹੀਂ ਹੈ, ਜਾਂ ਹੁਣ ਇੱਕ ਆਪਸ਼ਨ ਚੱਲ ਰਿਹਾ D P A, defence pension ਜਿਹੜਾ ਪੈਕੇਜ ਹੈ, ਉਹ ਹੁਣ ਡੀ ਪੀ ਏ ਦੇ ਵਿੱਚ ਕਨਵਰਟ ਹੋ ਗਿਆ। ਚਲੋ, ਜਿਨ੍ਹਾਂ ਦਾ ਪੈਨਸ਼ਨ ਗੋਲਡ ਅਕਾਊਂਟ ਆ, ਉਹਨਾਂ ਨੂੰ D P D P A ਕਰਾਉਣ ਦੀ ਲੋੜ ਨਹੀਂ ਹੈ, ਡਿਫੈਂਸ ਪੈਨਸ਼ਨ ਅਕਾਊਂਟ ਹੀ ਉਹ ਹੈਗਾ। ਪਰ ਇਹਦੇ ਵਿੱਚ ਆਪਸ਼ਨ ਇਹ ਆ ਗਿਆ ਵੀ ਇਹਦੇ ਵਿੱਚ ਤੁਸੀਂ ਨੋਮਨੀ ਇੱਕ ਤੋਂ ਜ਼ਿਆਦਾ ਕਰ ਸਕਦੇ ਹੋ। ਅਤੇ ਜਿੰਨੇ ਵੀ ਮੇਰੇ ਸਾਬਕਾ ਵੀਰ ਮੇਰੀ ਵੀਡੀਓ ਦੇਖ ਰਹੇ ਨੇ, ਅਤੇ ਪੱਕਾ ਆਪਣਾ P P O number, P P O plus ਆਪਣੀ ਪੈਨਸ਼ਨ ਸਲਿੱਪ, ਪੈਨ ਕਾਰਡ ਅਤੇ ਆਧਾਰ ਕਾਰਡ ਲੈ ਕੇ ਬੈਂਕ ਦੇ ਵਿੱਚ ਜਾਓ। ਉਹਨਾਂ ਨੂੰ ਕਹੋ, ਲੈ ਵੀ ਸਾਡਾ D S P pension gold ਜਾਂ ਡੀ ਪੀ ਏ ਦਾ ਵੀ ਕਰਕੇ ਦਿਓ। ਜੇ ਕੋਈ ਬੈਂਕ ਮੈਨੇਜਰ ਵਗੈਰਾ ਤੁਹਾਨੂੰ ਮਨਾ ਕਰਦਾ ਜਾਂ ਉਹ ਕਹਿੰਦੇ ਸਾਨੂੰ ਪਤਾ ਹੈ ਨਹੀਂ ਇਸ ਬਾਰੇ, ਤਾਂ ਤੁਸੀਂ ਮੇਰੇ ਨਾਲ ਕੰਟੈਕਟ ਕਰਕੇ ਬੈਂਕ ਮੈਨੇਜਰ ਦੀ ਸਿੱਧੀ ਗੱਲ ਕਰਾ ਸਕਦੇ ਹੋ। ਮੈਂ ਆਪਣੇ ਆਪ ਹੀ ਉਹਨਾਂ ਨਾਲ ਗੱਲ ਕਰ ਲਊਂਗਾ। ਤੁਹਾਡਾ ਦਸ ਪੰਦਰਾਂ ਮਿੰਟ ਦੇ ਵਿੱਚ ਹੀ ਜਿਹੜਾ ਡਿਫੈਂਸ ਪੈਨਸ਼ਨ ਅਕਾਊਂਟ ਹੈ, ਜਿਹੜਾ ਆਪਣਾ ਡਿਫੈਂਸ ਪੈਨਸ਼ਨ ਗੋਲਡ ਅਕਾਊਂਟ ਜਾਂ ਡੀ ਪੀ ਏ ਅਕਾਊਂਟ ਹੋ ਜਾਊਗਾ। ਦੂਸਰਾ, ਏ ਟੀ ਐਮ ਕਾਰਡ ਬਾਰੇ ਆਪਾਂ ਚਰਚਾ ਕਰਨ ਲੱਗੇ। ਏ ਟੀ ਐਮ ਕਾਰਡ ਤੁਹਾਨੂੰ ਦੋ ਅਥਰਾਈਜ਼ ਨੇ। ਤੁਸੀਂ ਇੱਕ ਜੇਕਰ D S P pension gold account ਹੈ ਤੁਹਾਡਾ, ਤੁਸੀਂ ਉਹਦੇ 'ਤੇ ਇੱਕ ਅਕਾਊਂਟ 'ਤੇ ਦੋ ਏ ਟੀ ਐਮ ਕਾਰਡ ਲੈ ਸਕਦੇ ਹੋ। ਪਰ ਉਹ ਏ ਟੀ ਐਮ ਕਾਰਡ ਕਿਹੜੇ ਹੋਣੇ ਚਾਹੀਦੇ ਨੇ? ਇਹ ਜਿਹੜੇ ਨੋਰਮਲ ਕਾਰਡ ਹੁੰਦੇ ਨੇ, ਉਹ ਕਾਰਡ ਨਹੀਂ ਆਪਣੇ ਹੁੰਦੇ। ਜੇ ਤੁਸੀਂ ਆਪਣਾ ਪ੍ਰੋਪਰ ਕਾਰਡ ਬਣਾਉਣਾ, ਮੈਂ ਕਾਰਡ ਦੀ ਫੋਟੋ ਵੀ ਪਾਉਣ ਲੱਗਾ ਵੀਡੀਓ ਦੇ ਵਿੱਚ, ਤੁਸੀਂ ਉਹ ਫੋਟੋ ਦੇਖਿਆ ਜੇ, ਜਿਹੜਾ ਆਪਣਾ ਆਰਮੀ ਕਲਰ ਹੁੰਦਾ, ਓਜੀ ਕਲਰ, ਓਜੀ ਕਲਰ ਦਾ ਆਪਣਾ D S P pension gold account ਹੈ ਜਾਂ D D P A account ਹੈ, ਉਹਦਾ ਉਹ ਓਜੀ ਕਲਰ ਦਾ ਏ ਟੀ ਐਮ ਕਾਰਡ ਬਣਦਾ। ਉਹਦੇ ਵਿੱਚ ਆਪਣੇ ਬੈਨੀਫਿਟ ਕੀ ਹੈ? ਤੁਹਾਡਾ ਐਕਸੀਡੈਂਟਲ ਬੀਮਾ ਤਾਂ ਹੈ ਹੀ ਹੈ। ਜੇਕਰ ਤੁਸੀਂ ਇਹ ਕਾਰਡ ਬਣਾ ਰੱਖਿਆ ਤਾਂ ਦੋ ਲੱਖ ਦਾ ਬੀਮਾ ਇਸ ਕਾਰਡ 'ਤੇ ਵੀ ਤੁਹਾਨੂੰ ਮਿਲਦਾ ਹੈ। ਦੋ ਲੱਖ ਰੁਪਇਆ ਤੁਹਾਨੂੰ ਇਸ ਕਾਰਡ 'ਤੇ ਵੀ ਬੈਨੀਫਿਟ ਮਿਲਦਾ। ਇਸ ਲਈ ਇਹ ਚੀਜ਼ਾਂ ਤੁਸੀਂ ਆਪਣੇ ਆਪਣੇ ਬੈਂਕ ਦਾ ਵਿੱਚ ਜਾਓ, ਚਾਹੇ ਉਹ ਪੀ ਐਨ ਬੀ ਹੈ, ਪੀ ਐਨ ਬੀ ਰਕਸ਼ਕ ਪੈਨਸ਼ਨ ਅਕਾਊਂਟ ਹੈ। ਜੇ ਤੁਸੀਂ ਆਪਣੇ ਐਸ ਬੀ I ਦੇ ਵਿੱਚ ਜਾਓਗੇ, D S P pension gold account ਜਾਂ ਡੀ ਪੀ ਏ ਅਕਾਊਂਟ ਜਿਹੜਾ ਹੈਗਾ, ਜਿਹੜਾ ਹੁਣ ਜਿਹੜਾ ਨਵਾਂ ਚੱਲ ਰਿਹਾ ਦੌਰ, ਉਹ ਬਣ ਜਾਊਗਾ। ਦੋਨਾਂ ਦੇ ਵਿੱਚੋਂ ਇੱਕ ਹੋਣਾ ਜ਼ਰੂਰੀ ਹੈ। D S P pension gold account ਜਾਂ ਡੀ ਪੀ ਏ ਅਕਾਊਂਟ ਹੋਣਾ ਜ਼ਰੂਰੀ ਹੈ।
ਦੂਸਰਾ, ਮੈਂ ਤੁਹਾਡੇ ਸਾਹਮਣੇ ਇੱਕ ਹੋਰ ਨਵੀਂ ਜਾਣਕਾਰੀ ਸਾਂਝੀ ਕਰਨ ਲੱਗਾ ਸੀ। ਜਿਹੜੇ ਆਪਣੇ ਪੈਨਸ਼ਨਰ ਨੇ, ਉਹਨਾਂ ਦੀ ਸਭ ਤੋਂ ਵੱਡੀ ਦਿੱਕਤ ਆਉਂਦੀ ਹੈ ਬੱਚਿਆਂ ਦੇ ਨਾਂ ਅਤੇ ਡੇਟ ਆਫ ਬਰਥ ਦੀ, ਜਾਂ ਮੈਡਮ ਦਾ ਨਾਂ ਅਤੇ ਡੇਟ ਆਫ ਬਰਥ ਮਿਸਮੈਚ ਹੈਗਾ। ਪ੍ਰੋਬਲਮ ਕੀ ਆਉਂਦੀ ਹੈ? ਪ੍ਰੋਬਲਮ ਆਉਂਦੀ ਹੈ ਆਪਾਂ ਜਦੋਂ ਬੱਚਿਆਂ ਦਾ ਸੀ ਏ ਕਰਦੇ ਹਾਂ, ਸੀ ਏ ਦੇ ਵਿੱਚ ਪ੍ਰੋਬਲਮ ਆਉਂਦੀ ਹੈ। ਜਦੋਂ ਆਪਾਂ ਆਪਣੀ ਬੇਟੀ ਦੀ ਮੈਰਿਜ ਕਰਦੇ ਹਾਂ, ਉਹ ਮੈਰਿਜ ਦੇ ਵਿੱਚ, ਮੈਰਿਜ ਗ੍ਰਾਂਟ ਦੇ ਵਿੱਚ ਪ੍ਰੋਬਲਮ ਆਉਂਦੀ ਹੈ। ਤੁਹਾਨੂੰ ਹੁਣ ਪਤਾ ਹੀ ਹੈ, ਸੀ ਏ ਜਿਹੜਾ ਹੁਣ ਚੌਵੀ ਹਜ਼ਾਰ ਰੁਪਇਆ ਪਰ ਚੌਵੀ ਹਜ਼ਾਰ ਰੁਪਇਆ ਐਨੂਅਲ ਹੋ ਗਿਆ। ਹਰ ਸਾਲ ਤੁਹਾਨੂੰ ਇੱਕ ਬੱਚੇ ਦਾ ਚੌਵੀ ਹਜ਼ਾਰ ਮਿਲੂ। ਔਰ ਜੇਕਰ ਬੇਟੀ ਦੀ ਮੈਰਿਜ ਕਰਦੇ ਹੋ ਤੁਸੀਂ, ਅਤੇ ਮੈਰਿਜ ਹੋਣ ਤੋਂ ਬਾਅਦ ਤੁਹਾਡਾ ਮੈਰਿਜ ਸਰਟੀਫਿਕੇਟ ਹੋਣਾ ਜ਼ਰੂਰੀ ਹੈ। ਉਹ ਤੋਂ ਬਾਅਦ ਇੱਕ ਲੱਖ ਰੁਪਇਆ ਤੁਹਾਡਾ ਡੋਟਰ ਮੈਰਿਜ ਅਲਾਉਂਸ ਦਾ ਹੋ ਗਿਆ। ਉਹ ਤਾਂ ਹੀ ਮਿਲ ਸਕਦਾ ਜੇ ਤੁਹਾਡੇ ਆਰਮੀ ਦੇ ਡਾਕੂਮੈਂਟ ਪਲੱਸ ਗੁੜੀਆ ਦੇ ਪੈਨ ਕਾਰਡ, ਆਧਾਰ ਕਾਰਡ ਅਤੇ ਜਿਹੜਾ ਟੈਨ ਕਲਾਸ ਦਾ ਸਰਟੀਫਿਕੇਟ ਹੈ, ਉਹਦੇ ਵਿੱਚ ਨਾਂ ਅਤੇ ਡੇਟ ਆਫ ਬਰਥ ਬਿਲਕੁਲ ਰਿਕਾਰਡ ਦੇ ਮੁਤਾਬਕ ਮੈਚ ਕਰ ਰਹੀ ਹੈ। ਅਤੇ ਇਸ ਲਈ ਜੇਕਰ ਕਿਸੇ ਦਾ ਇਹ ਪ੍ਰੋਬਲਮ ਹੈਗੀ ਹੈ ਤਾਂ ਤੁਸੀਂ ਸਾਡੇ ਨਾਲ ਸੁਸਾਇਟੀ ਦੇ ਵਿੱਚ ਆ ਕੇ ਸੰਪਰਕ ਕਰ ਸਕਦੇ ਹੋ। ਔਰ ਜਿਹੜੇ ਮੇਰੇ ਵੀਰ ਦੂਰ ਦੇ ਹੈਗੇ ਆ, ਉਹ ਮੇਰੇ ਨਾਲ ਫੋਨ 'ਤੇ ਕੰਟੈਕਟ ਕਰ ਸਕਦੇ ਆ। ਕਾਫੀ ਜਗ੍ਹਾ 'ਤੇ ਮੈਂ ਦੂਰ ਦੂਰ, ਜਿੱਦਾਂ ਅੰਬਾਲਾ, ਪਟਿਆਲਾ, ਚੰਡੀਗੜ੍ਹ, ਸੰਗਰੂਰ, ਬੁਢਲਾਡਾ, ਮਾਨਸਾ, ਇੱਧਰ ਮੈਂ ਬਾਈ ਡਾਕ ਵੀ ਡਾਕੂਮੈਂਟ ਭੇਜਦਾ ਬਣਾ ਕੇ, ਲੈ ਵੀ ਉਹ ਬੰਦਿਆਂ ਦਾ, ਲੈ ਵੀ ਦੂਰ ਬੈਠਿਆਂ ਦਾ ਕੰਮ ਹੋ ਸਕੇ। ਅਤੇ ਇਹ ਕੰਮ ਆਪਣਾ ਜ਼ਰੂਰ ਟਾਈਮ ਨਾਲ ਕਰਵਾ ਲਿਆ ਕਰੋ, ਬਾਅਦ ਦੇ ਵਿੱਚ ਇਹ ਪ੍ਰੋਬਲਮਾਂ ਆਉਂਦੀਆਂ ਨੇ, ਕਿਉਂਕਿ ਇਸ ਸਾਲ ਵੀ ਦੋ ਤਿੰਨ ਬੰਦਿਆਂ ਨੂੰ ਪ੍ਰੋਬਲਮਾਂ ਆਈਆਂ ਹੋਈਆਂ ਨੇ। ਬੇਟੀ ਦੀ ਮੈਰਿਜ ਕਰਤੀ, ਪਰ ਨਾਂ ਅਤੇ date of birth mismatch record ਦੇ ਵਿੱਚ। ਜਦੋਂ ਆਪਾਂ ਇੱਥੋਂ ਪਾਰਟ ਆਰਡਰ ਕਰਦੇ ਹਾਂ ਔਨਲਾਈਨ, ਜ਼ਿਲ੍ਹਾ ਸੈਨਿਕ ਬੋਰਡ ਨੂੰ ਸਿੱਧਾ ਰਿਜੈਕਟ ਮਾਰ ਦਿੰਦਾ, ਕਹਿੰਦਾ ਜਾਂ ਤਾਂ ਨਾਂ ਅਤੇ ਡੇਟ ਆਫ ਬਰਥ ਬਈ ਸਹੀ ਕਰਵਾ ਕੇ ਲਿਆਓ। ਉਹਨਾਂ ਦਾ ਗੱਲ ਵੀ ਸਹੀ ਹੈ, ਉਹ ਅੱਗੇ ਫਾਰਵਰਡ ਨਹੀਂ ਕਰ ਸਕਦੇ ਤੁਹਾਡੀ। ਜਦੋਂ ਤੱਕ ਨਾਂ ਅਤੇ ਡੇਟ ਆਫ ਬਰਥ ਬਿਲਕੁਲ ਮੈਚ ਨਹੀਂ ਕਰੂਗੀ, ਉਹ ਅੱਗੇ ਫਾਰਵਰਡ ਨਹੀਂ ਕਰ ਸਕਦੇ। ਉਹਨਾਂ ਦੀ ਕੋਈ ਗਲਤੀ ਨਹੀਂ ਹੈ। ਅਤੇ ਸਭ ਤੋਂ ਵੱਡੀ ਪ੍ਰੋਬਲਮ ਹੈ ਫੈਮਿਲੀ ਦੀ। ਤਕਰੀਬਨ ਬੰਦੇ ਹਜੇ ਵੀ ਬਹੁਤ ਜ਼ਿਆਦਾ ਪੈਂਡਿੰਗ 'ਚ ਨੇ, ਘੱਟੋ ਘੱਟ ਦਸ ਬਾਰਾਂ ਕੇਸ ਤਾਂ ਹੁਣ ਵੀ ਮੇਰੇ ਕੋਲ ਪਏ ਹੋਏ ਨੇ, ਜਿਨ੍ਹਾਂ ਦੇ ਫੈਮਿਲੀ ਦਾ ਡੇਟ ਆਫ ਬਰਥ ਜਾਂ ਨਾਂ ਮਿਸਮੈਚ ਹੈ, ਜਾਂ ਉਹਨਾਂ ਦਾ ਸਪਰਸ਼ ਦੇ ਵਿੱਚ, ਪੀ ਪੀ ਓ ਦੇ ਵਿੱਚ ਫੈਮਿਲੀ ਦਾ ਨਾਂ ਜਾਂ ਡੇਟ ਆਫ ਬਰਥ ਮੈਂਸ਼ਨ ਹੀ ਨਹੀਂ ਹੈ। ਬਹੁਤ ਬੰਦੇ ਇਹੋ ਜਿਹੇ ਨੇ ਜਿਨ੍ਹਾਂ ਦਾ ਫੈਮਿਲੀ ਦਾ ਨਾਂ ਅਤੇ ਡੇਟ ਆਫ ਬਰਥ ਮੈਂਸ਼ਨ ਹੀ ਨਹੀਂ ਹੈ। ਅਤੇ ਜਿਨ੍ਹਾਂ ਦਾ ਇਹ ਵੀ ਪ੍ਰੋਬਲਮਾਂ ਨੇ, ਅਤੇ ਤੁਸੀਂ ਸਾਡੇ ਕੋਲੇ ਸਾਬਕਾ ਸੈਨਿਕ ਭਲਾਈ ਸੁਸਾਇਟੀ ਦੇ ਵਿੱਚ ਆ ਕੇ ਸਾਡੇ ਨਾਲ ਸੰਪਰਕ ਕਰ ਸਕਦੇ ਹੋ। ਜੋ ਵੀ ਸਾਡੇ ਤੋਂ ਹੱਲ ਹੋਇਆ, ਪੱਕਾ ਹੰਡਰਡ ਪਰਸੈਂਟ ਤੁਹਾਨੂੰ ਕਰਕੇ ਦੇਵਾਂਗੇ। ਅਤੇ ਇੰਨੀ ਕੁ ਜਾਣਕਾਰੀ ਲੈ ਕੇ ਮੈਂ ਹਾਜ਼ਰ ਹੋਇਆ ਸੀ, ਅਤੇ ਮੈਂ ਮੇਰੀ ਤਰਫੋਂ ਅਤੇ ਮੇਰੀ ਸੁਸਾਇਟੀ ਤਰਫੋਂ ਇਹ ਇਨਫੋਰਮੇਸ਼ਨ ਦਿੰਦਾ ਹੋਇਆ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ, ਜੈ ਹਿੰਦ।